ਕੈਨੇਡਾ ਦੇ ਸਟੋਰਾਂ ਤੇ ਵਿਕ ਰਿਹਾ ਗੁਰਦੁਆਰਾ ਸਾਹਿਬ ਦਾ ਚੜ੍ਹਾਵਾ, ਪ੍ਰਾਈਵੇਟ ਪ੍ਰਾਪਰਟੀਆਂ ਬਣ ਗਏ ਗੁਰੂ ਘਰ, ਸਿੱਖ ਸੰਗਤ ਨੇ ਲਾ ਦਿੱਤਾ ਮੋਰਚਾ।
ਵੇਲੇ ਜਿਹੜਾ ਚਰਚਾ ਦੇ ਵਿੱਚ ਸਭ ਤੋਂ ਅਹਿਮ ਮੁੱਦਾ ਬਣਿਆ ਹੋਇਆ ਕੈਨੇਡਾ ਦਾ, ਕਹਿੰਦੇ ਗੁਰੂ ਘਰ ਦੇ ਬਾਹਰ ਖੜਕਾ ਦੜਕਾ ਹੋਇਆ, ਹੱਥਾਂ ਦੇ ਵਿੱਚ ਤਖਤੀਆਂ ਫੜੀਆਂ ਹੋਈਆਂ ਨੇ, ਵੱਡਾ ਇਕੱਠ ਹੋਇਆ, ਉਹ ਕੀ ਰੌਲਾ ਜੀ?
ਬਿਲਕੁਲ, ਗੁਰਦੁਆਰਾ ਸਾਹਿਬ ਦੀ ਗੋਲਕ ਨੂੰ ਲੈ ਕੇ ਸੰਭਾਵਿਤ ਤੌਰ ਤੇ ਅਸਲ ਦੇ ਵਿੱਚ ਰੌਲਾ ਮੰਨਿਆ ਜਾ ਰਿਹਾ, ਪਰ ਚਲੋ ਅੱਡ ਅੱਡ ਕਾਰਨ ਹੋ ਸਕਦੇ ਨੇ। ਸਾਡੇ ਦਰਸ਼ਕ ਵੀ ਦੇਖ ਰਹੇ ਨੇ, ਉਹ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਦੇ ਨੇ। ਵਿਨੀਪੈਗ ਦੇ ਗੁਰਦੁਆਰਾ ਸਾਹਿਬ ਦੀਆਂ ਇਹ ਤਸਵੀਰਾਂ ਨੇ। ਦੂਜਾ ਰੋਸ ਵਿਖਾਵਾ ਹੋਇਆ, ਇੱਕ ਪਹਿਲਾਂ ਹੋ ਚੁੱਕਿਆ। ਕੁਝ ਤਸਵੀਰਾਂ ਕਹਾਂਗੇ ਪਹਿਲਾਂ ਵਾਲੀਆਂ ਵੀ ਨੇ ਤੇ ਕੁਝ ਨਵੇਂ ਸਿਰੇ ਤੋਂ ਜਿਹੜਾ ਤਾਜ਼ਾ ਰੋਸ ਵਿਖਾਵਾ ਹੋਇਆ ਗੁਰਦੁਆਰਾ ਵਿਨੀਪੈਗ ਸਾਊਥ ਸਿੱਖ ਸੈਂਟਰ ਦੇ ਬਾਹਰ। ਇੱਥੇ ਤੁਸੀਂ ਅੰਦਰ ਵੀ ਕੁਝ ਖੜਕਾ ਦੜਕਾ ਹੁੰਦਾ ਦੇਖ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ ਨੇ ਤੇ ਕਹਾਂਗੇ ਕਿ ਵਾਕਈ ਹੈਰਾਨਕੁਨ ਹੈ ਕਿ ਇਹ ਗੁਰਦੁਆਰਾ ਸਾਹਿਬ ਕੋਈ ਪ੍ਰਾਈਵੇਟ ਪ੍ਰਾਪਰਟੀ ਨਹੀਂ। ਇੱਥੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਿ ਗੁਰੂ ਘਰ ਧਰਮ ਪ੍ਰਚਾਰ ਲਈ ਜਾਂ ਇੱਕ ਬਿਜ਼ਨਸ। ਇੱਥੇ ਇਹ ਕਹਾਂਗੇ ਕਿ ਬੜਾ ਹੈਰਾਨਕੁਨ ਜਿਹਾ ਘਟਨਾਕ੍ਰਮ ਸਾਹਮਣੇ ਆ ਰਿਹਾ ਹੈ ਕਿ ਵਾਕਈ ਇਹ ਇਸ ਤਰੀਕੇ ਦੇ ਨਾਲ ਇੱਕ ਪ੍ਰਾਈਵੇਟ ਪ੍ਰਾਪਰਟੀ ਬਣਾ ਦਿੱਤਾ ਗਿਆ ਗੁਰਦੁਆਰਾ ਸਾਹਿਬ ਨੂੰ। ਹਾਲਾਂਕਿ ਇੱਥੇ ਅਕਸਰ ਰੌਲਾ ਪੈਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਤੇ ਕਿਤੇ ਨਾ ਕਿਤੇ ਸਵਾਲ ਉਠਾਏ ਜਾਂਦੇ ਨੇ, ਪਰ ਹੁਣ ਜਦੋਂ ਕੈਨੇਡਾ, ਅਮਰੀਕਾ ਵਰਗੇ ਇਲਾਕਿਆਂ ਵਿੱਚ ਵੀ ਅਜਿਹਾ ਕੁਝ ਸਾਹਮਣੇ ਆ ਰਿਹਾ ਤਾਂ ਫਿਰ ਆਖਰਕਾਰ ਮੁੱਦਾ ਫਿਰ ਉਹੀ ਆ ਗਿਆ ਕਿ ਡਾਲਰਸ, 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 ਤੇ ਡਾਲਰਸ ਦੇ ਨਾਲ ਚਲੋ ਕਈ ਮਸਲੇ ਜੁੜ ਜਾਂਦੇ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੁਸੀਂ ਦੇਖ ਸਕਦੇ ਹੋ, ਰਹਿਤ ਮਰਿਆਦਾ ਤੇ ਪ੍ਰਬੰਧ ਪ੍ਰਦਰਸ਼ਨੀ, ਬਾਕੀ ਜਿਹੜੀਆਂ ਚੀਜ਼ਾਂ ਤਾਂ ਹੈਗੀਆਂ ਹੈਗੀਆਂ, ਉੱਤੇ ਸਵਾਲ ਕਰਨ ਕਰਕੇ ਆ ਕੌਂਸਲ ਤੇ ਬੈਨ ਕੀਤੀ ਮੈਂਬਰਸ਼ਿਪ, ਕੌਂਸਲ ਤੋਂ ਬੈਨ ਕੀਤੀ ਮੈਂਬਰਸ਼ਿਪ, ਫੈਸਲਾ ਰੱਦ ਹੋਵੇ। ਇਹ ਕਹਿ ਸਕਦੇ ਹਾਂ ਕੁਝ ਗੱਲਾਂ ਜਿਹੜੀਆਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਪਰ ਇਸ ਦੇ ਨਾਲ ਹੀ ਤੁਹਾਨੂੰ ਇੱਕ ਬਹੁਤ ਪੋਜ਼ਿਟਿਵ ਤਸਵੀਰਾਂ ਵੀ ਦਿਖਾਉਂਦੇ ਹਾਂ। ਪੋਜ਼ਿਟਿਵ ਤਸਵੀਰਾਂ ਆਹ ਚੀਜ਼ਾਂ ਤਾਂ ਹੋਣੀਆਂ ਚਾਹੀਦੀਆਂ ਨੇ। ਬਿਲਕੁਲ ਬੱਚਿਆਂ ਵੱਲੋਂ ਜੋ ਉੱਥੇ ਬਿਲਕੁਲ ਉਸੇ ਗੁਰਦੁਆਰਾ ਸਾਹਿਬ ਦੀਆਂ ਨੇ, ਵਿਨੀਪੈਗ ਦੇ ਗੁਰਦੁਆਰਾ ਸਾਹਿਬ ਦੀਆਂ ਬੱਚਿਆਂ ਵੱਲੋਂ ਪੰਜਾਬ ਦੇ ਹੜ੍ਹ ਪੀੜਤਾਂ ਲਈ ਮਦਦ ਮੰਗੀ ਗਈ, ਪੰਜਾਬ ਦੇ ਹੜ੍ਹ ਪੀੜਤਾਂ ਦੀ ਮਦਦ ਕਰੋ। ਆ ਤੁਸੀਂ ਦੇਖ ਸਕਦੇ ਹੋ, ਇਹ ਚੀਜ਼ਾਂ ਸ਼ੋਭਦੀਆਂ ਨੇ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਕਿ ਸੱਤ ਸਮੁੰਦਰ ਪਾਰ ਬੈਠੇ ਬੱਚੇ ਵੀ ਆਪਣੇ ਕਹਿ ਸਕਦੇ ਆ ਭੈਣ ਭਰਾਵਾਂ, ਆਪਣੇ ਕਹਿ ਚਾਚੇ ਤਾਇਆਂ ਵਾਸਤੇ ਸਹਾਇਤਾ ਦੀ ਮੰਗ ਕਰ ਰਹੇ ਨੇ। In Sikhism we believe, ਕਹਿ ਸਕਦੇ ਹਾਂ ਕਿ ਸੇਵਾ ਸਭ ਤੋਂ ਵੱਡੀ ਸੇਵਾ ਹੀ ਹੈ। Please donate for flood relief. ਤੇ ਆਪਾਂ ਕਹਿ ਸਕਦੇ ਹਾਂ ਕਿ ਵੰਡ ਛਕਣਾ, ਸੇਵਾ, ਕਿਰਤ ਕਰੋ, ਇਹ ਸਾਰੀਆਂ ਇਹ ਸਿਧਾਂਤ ਨੇ। ਇਹ ਚੀਜ਼ਾਂ ਓਕੇ ਬਹੁਤ ਵਧੀਆ ਸੁਨੇਹਾ ਦੇ ਰਹੀਆਂ ਨੇ ਪੰਜਾਬ ਦੇ ਵਿੱਚ ਬੈਠੇ ਬੱਚਿਆਂ ਨੂੰ ਵੀ। ਪਰ ਜੋ ਉਹ ਸਾਹਮਣੇ ਆ ਰਿਹਾ, ਜੋ ਪ੍ਰੋਟੈਸਟ ਸਾਹਮਣੇ ਆ ਰਿਹਾ ਕਿ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਹੀ ਕੰਮਕਾਜ ਨਹੀਂ ਕੀਤਾ ਜਾ ਰਿਹਾ ਜਾਂ ਉਸ ਵੱਲੋਂ ਡਿਕਟੇਟਰਸ਼ਿਪ ਅਪਣਾਈ ਜਾ ਰਹੀ ਹੈ। ਉੱਥੇ ਹੁਣ ਸਵਾਲ ਪੈਦਾ ਹੋ ਰਹੇ ਨੇ ਕਿ ਆਖਰਕਾਰ ਕਿੱਥੇ ਸਮੱਸਿਆ ਪੈਦਾ ਹੋ ਰਹੀ ਹੈ।
ਹੂੰ ਹੂੰ
ਬਿਲਕੁਲ ਉਸੇ ਗੁਰਦੁਆਰਾ ਸਾਹਿਬ ਦੀਆਂ ਇਹ ਅੰਦਰ ਦੀਆਂ ਤਸਵੀਰਾਂ ਨੇ, ਉੱਥੇ ਹੀ ਉਹ ਕੁਝ ਮੁਜ਼ਾਹਰਾਕਾਰੀ ਕਹਿ ਸਕਦੇ ਹਾਂ ਕਿ ਬਾਹਰ ਖੜੇ ਨੇ। ਹੁਣ ਸਵਾਲ ਐਂਗਲ ਇਹ ਵੀ ਉੱਠਦਾ ਹੈ ਕਿ ਕੀ ਉਹ ਉਹਨਾਂ ਨੂੰ ਕਿਸੇ ਵੱਲੋਂ ਪ੍ਰੋਵੋਕ ਕੀਤਾ ਗਿਆ। ਸਵਾਲ ਦੂਜੇ ਐਂਗਲ ਤੋਂ ਵੀ ਉੱਠਦਾ ਹੈ ਕਿ ਕੀ ਉਹਨਾਂ ਨੂੰ ਜਾਣਬੁੱਝ ਕੇ ਗੁਰਦੁਆਰਾ ਸਾਹਿਬ ਦੇ ਬਾਹਰ ਪ੍ਰੋਟੈਸਟ ਕਰਨ ਲਈ ਉਕਸਾਇਆ ਜਾ ਰਿਹਾ, ਭੜਕਾਇਆ ਜਾ ਰਿਹਾ।
ਹੂੰ
ਵਾਕਈ ਇਹ ਸਵਾਲ ਵੀ ਇਸ ਐਂਗਲ ਤੋਂ ਵੀ ਹੋਣਾ ਚਾਹੀਦਾ ਕਿ ਕੀ ਗੁਰਦੁਆਰਾ ਵਿਨੀਪੈਗ ਸਾਊਥ ਸਿੱਖ ਸੈਂਟਰ ਦੀ ਜੋ ਮੌਜੂਦਾ ਪ੍ਰਬੰਧਕ ਕਮੇਟੀ ਆ, ਉਹ ਬਿਲਕੁਲ ਸਹੀ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਤਾਂ ਉੱਥੇ ਕੁਝ ਲੋਕ ਸ਼ਾਇਦ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਵਿੱਚ ਸ਼ਮੂਲੀਅਤ ਨਹੀਂ ਦਿੱਤੀ ਜਾ ਰਹੀ ਹੈ, ਚੌਧਰ ਦੇ ਭੁੱਖੇ ਨੇ ਜਾਂ ਚੌਧਰ ਦੇ ਭੁੱਖੇ ਹੋਣ ਕਰਕੇ ਉਹ ਪ੍ਰੋਟੈਸਟ ਕਰ ਰਹੇ ਨੇ।
ਜੀ ਹੂੰ
ਇਸ ਤਰੀਕੇ ਦੇ ਕਈ ਸਵਾਲ ਉੱਠ ਰਹੇ ਨੇ ਤੇ ਇਹ ਜਵਾਬ ਕੈਨੇਡਾ ਦੇ ਵਿੱਚ ਬੈਠੀ, ਅਮਰੀਕਾ ਦੇ ਵਿੱਚ ਬੈਠੀ ਸਿੱਖ ਸੰਗਤ ਹੀ ਦੇ ਸਕਦੀ ਹੈ।
ਬਾਕੀ ਵਿਨੀਪੈਗ ਤੋਂ ਸਾਡੇ ਜਿਹੜੇ ਦਰਸ਼ਕ ਇਸ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ, ਦੇਖ ਰਹੇ ਹੈਗੇ ਨੇ, ਜੇਕਰ ਉਹਨਾਂ ਨੂੰ ਪਤਾ ਹੋਵੇ ਕਿ ਆਖਰਕਾਰ ਕਿਉਂ ਰੌਲਾ ਪਿਆ ਹੈਗਾ ਅਤੇ ਗੁਲਕ ਨੂੰ ਲੈ ਕੇ ਕੀ ਇਸ ਜੋ ਮਸਲਾ ਇਸ ਵੇਲੇ ਚਰਚਾ ਦੇ ਵਿੱਚ ਹੈਗਾ, ਉਹ ਜ਼ਰੂਰ ਜਾਣਕਾਰੀ ਸਾਂਝੀ ਕਰਨ। ਤੁਹਾਡੀ ਸਕਰੀਨ ਦੇ ਉੱਪਰ ਨੰਬਰ ਫਲੈਸ਼ ਹੋ ਰਿਹਾ 647 366 7777 ਦੇ ਉੱਪਰ ਕਾਲ ਜ਼ਰੂਰ ਕਰੋ। ਪਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੇ ਨਾਲ ਹੁਣ ਕੁਝ ਮੈਂਬਰਾਂ ਦੇ ਵੱਲੋਂ ਇਤਰਾਜ਼ ਜ਼ਾਹਰ ਕੀਤਾ ਜਾ ਰਿਹਾ ਹੈ, ਪਰ ਜੋ ਇਹ ਮੈਸੇਜ ਆ ਰਿਹਾ ਉਹ ਤਾਂ ਬਹੁਤ ਨੈਗੇਟਿਵ ਹੈ ਕਿ ਭਾਈ ਗੁਰੂ ਘਰ ਦੇ ਵਿੱਚ ਜਿਹੜੀ ਕਿ ਇਸ ਵੇਲੇ ਕਮੇਟੀ ਹੈ ਕਿ ਉਹਦੇ ਵਿੱਚ ਏਕਾ ਨਹੀਂ ਹੈ, ਜੇ ਕੋਈ ਮਤਭੇਦ ਹੈ ਤਾਂ ਟੇਬਲ ਟਾਕ ਕਰ ਲਓ, ਹਰੇਕ ਮਸਲੇ ਦਾ ਹੱਲ ਗੱਲਬਾਤ ਦੇ ਨਾਲ ਨਿਕਲ ਸਕਦਾ ਹੈਗਾ।
ਦੇਖੋ ਜੀ, ਆਪਾਂ ਜੇ ਮਿਸਾਲ ਦੇਣ ਲੱਗੀਏ ਤਾਂ ਅਕਸਰ ਹੀ ਕਹਿ ਸਕਦੇ ਹਾਂ ਕਿ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਲੈ ਕੇ ਪੰਜਾਬ ਹੀ ਨਹੀਂ, ਦੁਨੀਆ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੇ ਉੱਥੇ ਖੜਕਾ ਦੜਕਾ ਹੁੰਦਾ ਆਇਆ।
ਹੂੰ
ਬਿਨਾਂ ਸ਼ੱਕ ਅਮਰੀਕਾ ਦੇ ਵਿੱਚ $10,000 ਦੇ ਕਹਿ ਸਕਦੇ ਹਾਂ ਖਰਚ ਕਰਕੇ ਭਾੜੇ ਦੇ ਕਾਤਲ ਕਥਿਤ ਤੌਰ ਤੇ ਲਿਆਂਦੇ ਗਏ ਸੀ ਕੈਲੀਫੋਰਨੀਆ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ।
ਓਕੇ। ਹੂੰ
ਤੁਸੀਂ ਆਪਾਂ ਚਲੋ ਹੁਣ ਬੰਦੇ ਦਾ ਨਾਮ ਨਹੀਂ ਲੈਣਾ, ਪਤਾ ਨਹੀਂ ਉਹ ਜਿਹੜੇ ਚਾਰਜਸ ਨੇ ਪ੍ਰੂਵ ਹੋਏ ਨੇ ਕਿ ਨਹੀਂ ਹੋਏ ਨੇ, ਪਰ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ ਕਿ ਇਸ ਬੰਦੇ ਨੇ $10,000 ਦੀ ਰਕਮ ਅਦਾ ਕੀਤੀ ਕਿ ਫਲਾਣੇ ਨੂੰ ਚੱਕ ਦਿਓ।
ਹੂੰ ਹੂੰ
ਮਸਲਾ ਕੀ ਸੀ? ਗੁਰਦੁਆਰਾ ਸਾਹਿਬ ਦੇ ਵਿੱਚ ਚੌਧਰ ਕਾਇਮ ਕਰਨੀ ਹੈ ਜਾਂ ਗੋਲਕ ਤੇ ਕਾਬਜ਼ ਹੋਣਾ ਕਿ ਇੰਨੀ ਕੁ ਜ਼ਿਆਦਾ ਸ਼ਾਇਦ ਕਮਾਈ ਹੈ ਕਿ ਉਹ ਕਮਾਈ ਅੱਖਾਂ ਦੇ ਅੱਗੇ ਹਨੇਰਾ ਕਰ ਦਿੰਦੀ ਹੈ ਕਿ ਰੋਸ਼ਨੀ ਕਰ ਦਿੰਦੀ ਹੈ, ਕਿਉਂਕਿ ਇਹਨੂੰ ਹਨੇਰਾ ਹੀ ਕਹਾਂਗੇ, ਰੋਸ਼ਨੀ ਤਾਂ ਨਹੀਂ ਕਹਿ ਸਕਦੇ, ਕਿਉਂਕਿ ਇਹ ਨੈਗੇਟਿਵ ਪੱਖ ਹੈ, ਨੈਗੇਟਿਵ ਐਸਪੈਕਟ ਹੈ ਇਸ ਮਸਲੇ ਦਾ ਕਿ ਹੁਣ ਬਸ ਡਾਲਰਸ ਦੀ ਹੀ ਖੇਡ ਰਹਿ ਗਈ ਹੈ ਕਿ ਕੁਝ ਬੰਦੇ ਬਾਹਰ ਖੜੇ ਨੇ, ਤੇ ਇੱਕ ਪ੍ਰਬੰਧਕ ਕਮੇਟੀ ਅੰਦਰਲੇ ਪਾਸੇ ਹੈ, ਤੇ ਗਲਤੀ ਕਿਸ ਦੀ ਹੈ ਇਹ ਹੁਣ ਫੈਸਲਾ ਸਿੱਖ ਸੰਗਤ ਨੂੰ ਖੁਦ ਕਹਿ ਸਕਦੇ ਹਾਂ ਮੋਤਬਰ ਜਾਂ ਕਹਿ ਸਕਦੇ ਹਾਂ ਸੂਝਵਾਨ ਸ਼ਖਸੀਅਤਾਂ ਨੂੰ ਕਰਨਾ ਹੋਊਗਾ।
ਹੂੰ ਹੂੰ ਹੂੰ
ਇੱਥੇ ਪ੍ਰਵਿੰਦਰ ਜੀ ਆਪਾਂ ਮਿਸਾਲ ਦਿੰਦੇ ਹਾਂ, ਗੁਰਤੇਜ ਸਿੰਘ, ਸਰਦਾਰ ਗੁਰਤੇਜ ਸਿੰਘ ਸਾਬਕਾ IAS officer ਨੇ ਉਹ ਮਤਲਬ ਜਦੋਂ ਉਹ ਨੌਕਰੀ ਦੌਰਾਨ ਰਹੇ ਹੋਣਗੇ ਤਾਂ ਉਹਨਾਂ ਨੇ ਸ਼ਾਇਦ ਪਤਾ ਨਹੀਂ ਕਿਹੜੇ-ਕਿਹੜੇ ਮੰਤਰੀਆਂ ਦੇ ਨਾਲ ਕੰਮ ਕੀਤਾ, ਕਿਹੜੇ-ਕਿਹੜੇ ਵੱਡੇ-ਵੱਡੇ ਅਦਾਰਿਆਂ ਦੇ ਵਿੱਚ ਕੰਮ ਕੀਤਾ, ਪਰ ਅੱਜ ਉਹ ਕਹਿ ਰਹੇ ਨੇ ਖੜੇ ਹੋ ਕੇ ਕਿ ਸਾਡੇ ਕਹਿ ਸਕਦੇ ਹਾਂ ਕਿ ਜਿਹੜੇ ਅਖੌਤੀ ਆਗੂ ਸੀਗੇ ਉਹ ਰਾਜ ਸਭਾ ਦੇ ਵਿੱਚ ਵੀ ਗਏ, ਲੋਕ ਸਭਾ ਦੇ ਵਿੱਚ ਵੀ ਗਏ, ਪਰ ਉਹਨਾਂ ਨੇ ਸਿੱਖੀ ਵਾਸਤੇ ਇੱਕ ਲਫ਼ਜ਼ ਮੂੰਹੋਂ ਨਹੀਂ ਕੱਢਿਆ।
ਜੀ। ਜੀ।
ਇੱਕ ਮਿਸਾਲ ਉਹਨਾਂ ਨੇ ਖੁਦ ਦਿੱਤੀ ਹੈ ਸਰਦਾਰ ਗੁਰਤੇਜ ਸਿੰਘ ਹੋਣਾ ਨੇ, ਕਿਉਂਕਿ ਇੱਕ ਰੌਸ਼ਨ ਦਿਮਾਗ ਸ਼ਖਸੀਅਤ ਹੈ, IAS officer ਰਹਿ ਚੁੱਕਿਆ, ਪਤਾ ਨਹੀਂ ਕਿੰਨੇ ਕੁ ਕਹਿ ਸਕਦੇ ਹਾਂ ਮੰਤਰੀਆਂ ਦੇ ਨਾਲ ਕੰਮ ਕੀਤਾ ਹੈ, ਪ੍ਰਸ਼ਾਸਨਿਕ ਅਹੁਦਿਆਂ ਤੇ ਕੰਮ ਕੀਤਾ, ਸਾਰਾ ਕੁਝ ਕਹਿ ਸਕਦੇ ਹਾਂ ਕਿ ਬਰੀਕੀ ਦੇ ਨਾਲ ਜਾਣਦੇ ਨੇ, ਡੂੰਘਾਈ ਦੇ ਨਾਲ ਜਾਣਦੇ ਨੇ। ਤੇ ਇੱਕ ਕਹਿੰਦੇ ਬੰਦਾ, ਆਪਾਂ ਚਲੋ ਨਾਮ ਨਹੀਂ ਲਵਾਂਗੇ, ਕਿ ਇੱਕ ਬੰਦਾ ਸੰਸਦ ਦੇ ਵਿੱਚ ਸਿੱਖ ਆਗੂ ਬਣ ਕੇ ਪੁੱਜ ਗਿਆ ਤੇ ਉੱਥੇ ਕਹਿੰਦੇ ਜੀ ਅੱਜ ਇਹ ਸਵਾਲ ਉਠਾਉਣਗੇ, ਕਹਿੰਦੇ ਵਾਹ ਜੀ ਵਾਹ, ਬੜੀ ਕਹਿੰਦੇ ਚਰਚਾ ਹੋਈ, ਕਹਿੰਦੇ ਇਹ ਬਹੁਤ ਘੱਟ ਬੋਲਦੇ ਨੇ, ਚਲੋ ਹੋ ਸਕਦਾ ਕੋਈ ਵੱਡਾ ਮੁੱਦਾ ਹੋਊਗਾ। ਤੇ ਉੱਠ ਕੇ ਇਹ ਕਿਹਾ ਗਿਆ ਉਸ ਆਗੂ ਵੱਲੋਂ ਕਿ ਜੀ ਉਹ ਦੇਖੋ ਆਹ ਰੌਸ਼ਨਦਾਨ ਚੋਂ ਬਾਛੜ ਆਉਂਦੀ ਹੈ, ਕਹਿੰਦੇ ਇਹਨੂੰ ਬੰਦ ਕਰਾਓ।
ਓਕੇ।
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉੱਥੇ ਸਿੱਖ ਕੌਮ ਬਾਰੇ ਜਾਂ ਸਿੱਖ ਭਾਈਚਾਰੇ ਬਾਰੇ ਕੋਈ ਗੱਲ ਉਠਾਉਣ ਦੀ ਬਜਾਏ ਉਹ ਰੌਸ਼ਨਦਾਨ ਦੀਆਂ ਗੱਲਾਂ ਹੋ ਰਹੀਆਂ ਸੀ, ਇੱਕ ਬਾਰੀ ਦੀਆਂ ਗੱਲਾਂ ਕਹਿ ਸਕਦੇ ਹਾਂ। ਚਲੋ ਇਹ ਗੱਲਾਂ ਸਰਦਾਰ ਗੁਰਤੇਜ ਸਿੰਘ ਹੋਣਾ ਨੇ ਆਪਣੇ ਮੂੰਹੋਂ ਕਹੀਆਂ ਨੇ, ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਉਹ ਬਜ਼ੁਰਗ ਸਿੱਖ ਹੀ ਦੱਸ ਸਕਦੇ ਨੇ, ਪਰ ਇਹ ਕਹਾਂਗੇ ਕਿ ਕੌਮ ਦਾ ਕਹਾਂਗੇ ਕਿ ਮਾੜਾ ਹੀ ਰਿਹਾ ਕੌਮ ਦੇ ਨਾਲ ਹਮੇਸ਼ਾ ਹੀ ਕਿ ਪੈਸਾ ਜਾਂ ਮਲਕੀਅਤ, ਇਹ ਦੋਵੇਂ ਚੀਜ਼ਾਂ ਪੁਆੜੇ ਪਾ ਦਿੰਦੀਆਂ ਨੇ, ਪਾੜੇ ਪਾ ਦਿੰਦੀਆਂ ਨੇ। ਪੁਆੜਾ ਤਾਂ ਪਾਉਂਦੀਆਂ ਹੀ ਪਾਉਂਦੀਆਂ, ਪਾੜੇ ਵੀ ਪਾ ਦਿੰਦੀਆਂ ਨੇ। ਹੁਣ ਆਹ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਹੈਰਾਨਕੁਨ ਨੇ, ਪਰ ਉਹ ਬੱਚਿਆਂ ਦੀਆਂ ਤਸਵੀਰਾਂ ਵਾਕਈ ਸੇਧ ਦਿੰਦੀਆਂ ਨੇ ਕਿ ਭਾਈ ਉਹ ਵੀ ਆਪਣੇ ਭੈਣ ਭਰਾਵਾਂ ਦੇ ਪ੍ਰਤੀ ਚਿੰਤਤ ਨੇ।
ਜੀ ਜੀ।
ਉਹ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਨੇ ਕਿਉਂਕਿ ਪਾਣੀ ਹਰ ਪਾਸੇ ਫੈਲ ਚੁੱਕਿਆ ਸੀ ਤੇ ਹੁਣ ਦੁਬਾਰਾ ਵੀ ਹਾਲਾਤ ਉਹੋ ਜਿਹੇ ਬਣਦੇ ਜਾ ਰਹੇ ਨੇ। ਪ੍ਰਵਿੰਦਰ ਜੀ, ਕੱਲ੍ਹ ਦਾ ਮੀਂਹ ਪੈ ਰਿਹਾ, ਜੇ ਅੱਜ ਵੀ ਬਾਰਿਸ਼ ਇਸੇ ਤਰੀਕੇ ਦੇ ਨਾਲ ਜਾਰੀ ਰਹੀ ਤਾਂ ਫਿਰ ਡੈਮਸ ਦੇ ਵਿੱਚੋਂ ਦੁਬਾਰਾ 40,000 ਕਿਊਸਿਕ, 50,000 ਕਿਊਸਿਕ ਜਾਂ ਸਮਥਿੰਗ ਐਲਸ ਉਹ ਕਿਊਸਿਕ ਪਾਣੀ ਫੇਰ ਛੱਡਿਆ ਜਾਊਗਾ। ਸਸਰਾਲੀ ਕਲੋਨੀ ਵਾਲਾ ਬੰਨ ਪਹਿਲਾਂ ਹੀ ਕਮਜ਼ੋਰ ਹੈ ਤੇ ਜੇ ਉਹ ਟੁੱਟ ਜਾਂਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਮੁੜ ਪਾਣੀ ਦੀ ਮਾਰ ਹੇਠ ਆ ਜਾਣਗੇ। ਸੋ ਇਹ ਕਹਾਂਗੇ ਕਿ ਇਕਜੁੱਟ ਹੋ ਕੇ ਕਿਸੇ ਮੁਸੀਬਤ ਦਾ ਟਾਕਰਾ ਕਰਨ ਦੀ ਬਜਾਏ ਸ਼ਾਇਦ ਚੌਧਰ ਨੂੰ ਲੈ ਕੇ ਲੜਾਈ ਚੱਲ ਰਹੀ ਹੈ ਤੇ ਉਹ ਹੁਣ ਵਿਨੀਪੈਗ ਦੇ ਗੁਰਦੁਆਰਾ ਸਾਹਿਬ ਤੋਂ ਸਾਹਮਣੇ ਆਈ ਹੈ।
ਜੀ।
ਹਾਲਾਂਕਿ ਗੋਲੀਆਂ ਚੱਲਣ ਦੀਆਂ ਵੀ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ। ਅਮਰੀਕਾ ਦੇ ਨਿਊਯਾਰਕ ਵਾਲੇ ਪਾਸੇ ਜਾਂ ਨਿਊ ਜਰਸੀ ਵਾਲੇ ਪਾਸੇ ਇੱਕ ਘਟਨਾ ਵਾਪਰੀ ਸੀ, ਉੱਥੇ ਗੋਲੀਆਂ ਤੱਕ ਚੱਲ ਗਈਆਂ ਸੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ਼ ਹੋਣ ਨੂੰ ਲੈ ਕੇ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਬੱਚਿਆਂ ਦੇ ਵੱਲੋਂ ਹੁਣ ਹੋਰਨਾਂ ਦੀ ਮਦਦ ਦੇ ਲਈ ਇਹ ਸਭ ਕੁਝ ਕੀਤਾ ਜਿਹੜਾ, ਵਾਕਈ ਉਹ ਮਾਪੇ ਸ਼ਲਾਘਾਯੋਗ ਨੇ ਜਿਨ੍ਹਾਂ ਦੇ ਵੱਲੋਂ ਆਪਣੇ ਬੱਚਿਆਂ ਦੇ ਵਿੱਚ ਅਜਿਹੇ ਗੁਰ ਜਿਹੜੇ ਪਾਏ ਜਾ ਰਹੇ ਨੇ ਕਿ ਸੇਵਾ ਭਾਵਨਾ ਹੋਣੀ ਬੇਹੱਦ ਜ਼ਰੂਰੀ ਹੈ।